ਧੀ ਨੂੰ ਉਸ ਦੇ ਮਾੜੇ ਲੱਛਣਾਂ ਦੇ ਕਰਕੇ ਘਰ ਚੋਂ ਬੇਦਖਲ ਕਰ ਦੇਣਾ ਜਾਂ ਮਾਰ ਦੇਣਾ, ਇਹ ਗੱਲ ਤੁਸੀਂ ਆਮ ਸੁਣੀ ਹੋਊਗੀ। ਪਰ ਇੱਕ ਧੀ ਜਿਹੜੀ ਕਿ ਦੂਜੇ ਮੁੰਡੇ ਕੁੜੀਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਖੇਡਾਂ ਦੇ ਵੱਲ ਉਤਸ਼ਾਹਿਤ ਕਰਦੀ ਹੋਵੇ, ਉਸ ਧੀ ਦਾ ਉਸ ਦੇ ਹੀ ਪਿਓ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦੇਣਾ, ਇਹ ਘੋਰ ਕਲਯੁਗ ਨਹੀਂ ਤਾਂ ਹੋਰ ਕੀ ਆ। ਆ ਪਿਛਲੇ ਦਿਨੀਂ ਤੁਸੀਂ ਖਬਰ ਸੁਣੀ ਹੋਊਗੀ, ਇੱਕ ਧੀ ਰਾਧਿਕਾ ਯਾਦਵ, ਜਿਸ ਦਾ ਕਿ ਉਸ ਦੇ ਹੀ ਪਿਓ ਦੀਪਕ ਯਾਦਵ ਦੇ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਰਿਸ਼ਤੇਦਾਰਾਂ ਦੇ ਦੱਸਣ ਮੁਤਾਬਕ ਜਿਹੜਾ ਦੀਪਕ ਯਾਦਵ ਆ, ਉਹ ਬੜੇ ਸ਼ਾਂਤ ਸੁਭਾਅ ਦਾ ਵਿਅਕਤੀ ਸੀ। ਉਸਨੇ ਆਪਦੀ ਧੀ ਰਾਧਿਕਾ ਯਾਦਵ ਨੂੰ ਪੁੱਤਾਂ ਦੇ ਵਾਂਗੂ ਪਾਲਿਆ ਸੀ ਤੇ ਜਿਹੜੀ ਉਸਦੀ ਧੀ ਰਾਧਿਕਾ ਯਾਦਵ ਆ, ਉਹ ਇੱਕ ਅਕੈਡਮੀ ਚਲਾਉਂਦੀ ਸੀ। ਆਪਦੀ ਅਕੈਡਮੀ ਦੇ ਵਿੱਚ ਮੁੰਡੇ ਕੁੜੀਆਂ ਨੂੰ ਟੈਨਿਸ ਦੀ ਸਿਖਲਾਈ ਦਿੰਦੀ ਸੀ। ਅਕੈਡਮੀ ਤੋਂ ਵਧੀਆ ਆਮਦਨ ਸੀ ਤੇ ਪਿੰਡ ਦੇ ਲੋਕਾਂ ਨੇ ਦੀਪਕ ਯਾਦਵ ਨੂੰ ਤਾਅਨੇ ਮਾਰਨੇ ਸ਼ੁਰੂ ਕਰਤੇ, ਕਹਿੰਦੇ ਧੀ ਦੀ ਕਮਾਈ ਤੇ ਐਸ਼ ਕਰਨ ਵਾਲਾ ਪਿਓ। ਉਹਨਾਂ ਤਾਅਨਿਆਂ ਦੇ ਚੱਲਦਿਆਂ ਦੀਪਕ ਯਾਦਵ ਨੇ ਉਸ ਅਕੈਡਮੀ ਨੂੰ ਬੰਦ ਕਰਨ ਦਾ ਫੈਸਲਾ ਲਿਆ ਤੇ ਅਕੈਡਮੀ ਨੂੰ ਬੰਦ ਕਰਨ ਨੂੰ ਲੈ ਕੇ ਦੀਪਕ ਯਾਦਵ ਤੇ ਉਸ ਦੀ ਧੀ ਰਾਧਿਕਾ ਯਾਦਵ ਦੇ ਵਿਚਕਾਰ ਤਤਕਾਰ ਸ਼ੁਰੂ ਹੋ ਗਿਆ ਤੇ ਉਸ ਤਤਕਾਰ ਦੇ ਚੱਲਦਿਆਂ ਦੀਪਕ ਯਾਦਵ ਨੇ ਆਪਦੀ ਧੀ ਰਾਧਿਕਾ ਯਾਦਵ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਹੁਣ ਇੱਥੇ ਤੁਸੀਂ ਮੈਨੂੰ ਦੱਸੋ ਵੀ ਲੋਕਾਂ ਦਾ ਕੀ ਗਿਆ, ਉਹ ਤਾਅਨੇ ਮਾਰਨ ਵਾਲੇ ਲੋਕਾਂ ਦਾ ਕੀ ਗਿਆ? ਉਹ ਤਾਂ ਘਰਾਂ ਦੇ ਵਿੱਚ ਬੈਠੇ ਅੱਜ ਵੀ ਕਿਸੇ ਦੇ ਘਰ ਦੇ ਬਾਰੇ ਬਕਵਾਸ ਕਰਦੇ ਹੋਣਗੇ, ਅੱਜ ਵੀ ਟਿੱਚਰਾਂ ਕਰਦੇ ਹੋਣਗੇ। ਘਰ ਕਿਹਦਾ ਉੱਜੜਿਆ? ਦੀਪਕ ਯਾਦਵ ਦਾ। ਦੀਪਕ ਯਾਦਵ ਨੇ ਲੋਕਾਂ ਦੇ ਪਿੱਛੇ ਲੱਗ ਕੇ ਆਪਦਾ ਘਰ ਉਜਾੜ ਲਿਆ। ਹੁਣ ਸਾਰੀ ਜ਼ਿੰਦਗੀ ਦੀਪਕ ਯਾਦਵ ਦੀ ਲੰਘ ਜਾਣੀ ਆ ਥਾਣੇ ਕੋਰਟ ਕਚਹਿਰੀਆਂ ਦੇ ਵਿੱਚ। ਸੋ ਇਸ ਕਰਕੇ ਲੋਕਾਂ ਦੇ ਪਿੱਛੇ ਨਾ ਲੱਗਿਆ ਕਰੋ, ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਇਆ ਕਰੋ। ਜੇ ਪੁੱਤ ਕਮਾਵੇ ਤਾਂ ਸਪੁੱਤਰ ਆ, ਜੇ ਧੀ ਕਮਾਵੇ ਤਾਂ ਲਾਹਨਤ। ਪਤਾ ਨਹੀਂ ਕਦੋਂ ਸਮਝਣਗੇ ਸਾਡੇ ਲੋਕ, ਪਤਾ ਨਹੀਂ ਕਦੋਂ ਸਮਝਣਗੇ ਆ ਤਾਅਨੇ ਮਾਰਨ ਵਾਲੇ ਤੇ ਕਦੋਂ ਸਮਝਣਗੇ ਧੀਆਂ ਨੂੰ ਮਾਰਨ ਵਾਲੇ। ਸੋ ਇਸ ਕਰਕੇ ਆਪਦੇ ਦਿਮਾਗ ਤੋਂ ਕੰਮ ਲਿਆ ਕਰੋ, ਐਵੇਂ ਲੋਕਾਂ ਦੇ ਪਿੱਛੇ ਲੱਗ ਕੇ ਆਪਦਾ ਘਰ ਨਾ ਉਜਾੜਿਆ ਕਰੋ।